ਮੇਰਾ ਨਾਮ ਬਲਵਿੰਦਰ ਕੌਰ, ਪਿੰਡ ਮੇਰਾ ਮੁਸ਼ਕਾਬਾਦ ਜੀ। ਸਾਨੂੰ ਸਾਡੇ ਜੀ ਆਗੂ ਵੀ ਲੈ ਗਏ, ਕਈ ਆਗੂਆਂ ਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ। ਅਸੀਂ ਇੱਥੇ ਡਟੇ ਹੋਏ ਹਾਂ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਸਾਨੂੰ ਚਾਹੇ ਮਾਰ ਲੈਣ, ਡੰਡੇ ਮਾਰ ਲੈਣ, ਗੋਲੀਆਂ ਮਾਰ ਲੈਣ, ਜਿਹੜਾ ਕੁਛ ਕਰਨਾ ਇਹਨਾਂ ਨੇ ਕਰ ਲੈਣ। ਗ੍ਰਿਫਤਾਰੀਆਂ ਦੇਣ ਨੂੰ ਅਸੀਂ ਪਹਿਲਾਂ ਤਿਆਰ ਹਾਂ, ਲੈ ਜਾਣ ਸਾਨੂੰ ਸਾਰਿਆਂ ਨੂੰ ਚੱਕ ਕੇ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਜਾਨ ਦੀ ਬਾਜੀ ਆ ਸਾਡੀ, ਅਸੀਂ ਚਾਹੇ ਮਰ ਜਾਈਏ ਇੱਥੇ ਹੀ ਬੈਠਾਂਗੇ।
ਬੀਬੀ, ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦਾ ਤਾਂ ਕਹਿਣਾ ਜਿਹੜੀ ਫੈਕਟਰੀ ਦਾ ਕੋਈ ਪ੍ਰਦੂਸ਼ਣ ਨਹੀਂ ਫੈਲਣਾ ਤੇ
ਇਹਦਾ ਜੀ ਕੈਂਸਰ ਆ, ਇਹਦਾ ਵੀ ਕੈਂਸਰ ਪ੍ਰਦੂਸ਼ਣ ਆ ਇਹਨਾਂ ਦਾ। ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ ਕੈਂਸਰ ਹੋ ਜਾਣਾ। ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਏ। ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ, ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰ ਰਹੀ। ਭਗਵੰਤ ਮਾਨ ਕਹਿੰਦਾ ਤੀ ਮੈਂ ਬਦਲਾ ਲਿਆਊਂ, ਬਦਲਾ ਲਿਆਊਂ। ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ।
ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ, ਉਹ ਚੱਲਦੀਆਂ ਨੇ, ਪਰੰਤੂ ਆਪਣੇ ਵਾਲੀ ਫੈਕਟਰੀ ਦਾ ਕਿਉਂ ਰੌਲਾ ਇੰਨਾ ਪਿਆ?
ਕਾਨੂੰਨ ਜੀ ਕੋਈ ਵੀ ਨਹੀਂ ਲੱਗੀ ਚੱਲੀ ਜੀ। ਬੱਗੇ
ਜਗਰਾਉਂ ਵਾਲੀ ਚੱਲ ਪਈ ਤੇ ਜਿਹੜੀ ਇੱਧਰ ਦੂਸਰੀ ਉਹ ਵੀ, ਹਾਂ, ਉਹ ਵੀ
ਨਹੀਂ ਵੀਰ ਜੀ, ਕੋਈ ਫੈਕਟਰੀ ਨਹੀਂ ਚੱਲੀ ਸਾਨੂੰ।
ਘੰਗਰਾਲੀ ਵਾਲੇ ਵੀਰ ਜੀ ਮੇਰੀ ਗੱਲ ਸੁਣੋ, ਬੰਦੇ ਵਿਕ ਗਏ, ਠੀਕ ਆ, ਉਹ ਤਾਂ ਚੱਕਿਆ ਗਿਆ
ਚਾਲੂ ਕਰਾ ਦਿੱਤੀ ਗਈ ਆ।
ਹੁਣ ਵੀ ਪਛਤਾਉਂਦੇ ਨੇ ਜੀ ਉਹ।
ਧਰਨਾ। ਬੱਗੇ ਵਾਲੇ ਇਹਨਾਂ ਨੇ ਸ਼ੈੱਡ ਵੀ ਪੱਟ ਤੇ ਸਾਰੇ ਦੁਨੀਆ 'ਚ ਗ੍ਰਿਫਤਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ।
ਅੱਜ
ਸਾਰੇ ਧਰਨੇ ਚੱਲਦੇ ਨੇ, ਇੱਕ ਸਿਰਫ ਆਹ ਘੰਗਰਾਲੀ ਵਾਲੇ ਬੰਦੇ ਵਿਕ ਗਏ।
ਅੱਜ ਪੁਲਿਸ ਪ੍ਰਸ਼ਾਸਨ ਥੋੜਾ ਤਾਂ
ਕੱਲ੍ਹ ਨੂੰ ਲਾਸਟ ਤਰੀਕ ਵੀ ਆ, ਅੱਜ ਪੁਲਿਸ ਵੀ ਪਹੁੰਚੀ ਆ, ਕਿਵੇਂ ਦੇਖਦੇ ਹੋ?
ਹਾਂਜੀ, ਤਾਂ ਹੀ ਪਹੁੰਚੀ ਆ ਵੀ ਤਰੀਕ ਤੇ ਨਾ ਜਾਣ, ਵੀ ਤਰੀਕ ਤੇ ਬੰਦੇ ਨਾ ਜਾਣ, ਵੀ ਆਗੂਆਂ ਨੂੰ ਮੂਹਰਿਆਂ ਨੂੰ ਚੱਕ ਲਈਏ, ਫਿਰ ਤਰੀਕ ਤੇ ਕੋਈ ਜਾਊਗਾ ਹੀ ਨਹੀਂ। ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇੰਨਾ, ਇਹ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ। ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬਹਿੰਦੀਆਂ। ਭਗਵੰਤ ਮਾਨ ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆਹ ਬੀਬੀਆਂ ਭੈਣਾਂ ਹੀ ਨੇ, ਤੂੰ ਕਹਿੰਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ।
ਤੇ ਜਿੰਨਾ ਮਰਜ਼ੀ ਧੱਕਾ ਕਰੀ ਜਾਣ।
ਅਸੀਂ ਤਾਂ ਇੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਤਾ, ਪਰ ਹੁਣ ਰੁੜ ਜਾਣੇ ਨੇ। ਸਾਨੂੰ 9ਵਾਂ 10ਵਾਂ ਮਹੀਨਾ ਲੱਗ ਗਿਆ, ਸਾਨੂੰ ਸੜਕ ਤੇ ਬਿਠਾ ਲਤਾ ਇਹਨੇ।
ਭਿੰਦਰ ਕੌਰ ਹੈ ਜੀ।
ਨਾਮ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ। ਸਾਡੇ ਸਾਰੇ ਪਿੰਡ ਦਾ ਇੱਕ ਹੈ। ਉਹ ਕਹਿੰਦੇ ਨੇ ਪੰਜ ਸੱਤ ਬੰਦੇ ਨੇ, ਪੰਜ ਸੱਤ ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ, ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ, ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ। ਸਾਡੇ ਸਾਰੇ ਪਿੰਡ ਦਾ ਇੱਕ ਹੈ, ਸਾਡੇ 7-8 ਪਿੰਡ ਬੰਨੇ ਚੰਨੇ ਦੇ ਸਾਡੇ ਨਾਲ ਨੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਗੈਸ ਨਾਲ ਵੀ ਮਰਨਾ ਹੀ ਆ, ਅਸੀਂ ਇਸ ਤਰ੍ਹਾਂ ਮਰ ਜਾਂਗੇ ਲੜ ਕੇ, ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ।
ਠੀਕ।
ਸਾਤੇ ਜਿੱਥੇ ਮਰਜ਼ੀ ਜੋ ਕੁਛ ਮਰਜ਼ੀ ਹੈ ਕਰ ਲੈਣ, ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ।
ਨਾ ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
ਸਰਕਾਰ ਵੱਲੋਂ ਆਦੇਸ਼ ਨੇ ਫੈਕਟਰੀ ਚਾਲੂ ਕਰਾਉਣ ਦੇ, ਲੱਗਦਾ ਵੀ ਚਾਲੂ ਕਰਨ ਦੇ ਦੋਗੇ?
ਹਾਂਜੀ। ਨਹੀਂ ਜੀ, ਅਸੀਂ ਚਾਲੂ ਕਰਨ ਦੇਣੀ ਹੋਈ ਨਹੀਂ, ਅਸੀਂ ਨਹੀਂ ਦਿੰਦੇ।
ਨਹੀਂ, ਚਾਲੂ ਹੋਣ ਨਹੀਂ ਦਿੰਦੇ ਹੈਗੇ ਅਸੀਂ। ਜਾਨਾਂ ਦੇਣ ਨੂੰ ਇੱਥੇ ਸੜਕ ਤੇ ਪਵਾਂਗੇ ਜੀ ਅਸੀਂ।
ਤਿਆਰ ਬੈਠੇ ਹਾਂ ਅਸੀਂ।
ਅਸੀਂ ਜਾਨਾਂ ਦੇਣ ਨੂੰ ਤਿਆਰ ਆ, ਪਰ ਫੈਕਟਰੀ ਨਹੀਂ ਲੱਗੂਗੀ ਇਹ। 10 ਮਹੀਨੇ ਦੇ ਬੈਠੇ ਆ, ਚਾਹੇ ਸਾਨੂੰ 2 ਸਾਲ ਬੈਠਣਾ ਪੈ ਜਾਵੇ।
ਹਾਂਜੀ, ਨਾ ਅਸੀਂ ਅੱਕੇ ਆ ਨਾ ਥੱਕੇ ਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਕੱਲ ਹਾਈ ਕੋਰਟ ਦੇ ਅੰਦਰ ਤਰੀਕ ਹੈ ਤੇ ਸ਼ੰਕਾ ਇਸ ਗੱਲ ਦੀ ਸੀ ਪਹਿਲਾਂ ਵੀ ਜੋ ਕੁਛ ਆ ਹੋ ਰਿਹਾ, ਇਹ ਕੁਛ ਹੋਏਗਾ। ਆਪਣੇ ਜਿਹੜੇ ਕਈ ਆਗੂਆਂ ਗ੍ਰਿਫਤਾਰ ਕਰ ਲਏ, ਮੇਰੀ ਵੀ ਗ੍ਰਿਫਤਾਰੀ ਪੈ ਗਈ। ਇੱਕ ਬੇਨਤੀ ਆ ਤੁਹਾਨੂੰ, ਧਿਆਨ ਨਾਲ ਸੁਣਿਓ ਮੇਰੀ ਗੱਲ। ਅਗਰ ਤੁਸੀਂ ਇਸ ਲੜਾਈ ਨੂੰ ਜਿੱਤਣਾ ਤਾਂ ਲਾਜ਼ਮੀ ਤੌਰ ਦੇ ਉੱਤੇ ਇਸ ਸਮੇਂ ਜੋ ਸਾਡੇ ਤੇ ਹੈ ਇਸ ਟਾਈਮ, ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਪਏਗਾ। ਤੱਤੀ ਤਵੀ ਦੇ ਉੱਤੇ ਬੈਠ ਕੇ, ਸਿਰ 'ਚ ਰੇਤ ਪਵਾ ਕੇ, ਥੱਲੇ ਲੱਕੜਾਂ ਦੀ ਅੱਗ ਬਾਲ ਕੇ ਉਹ ਸ਼ਾਂਤ ਰਹੇ ਨੇ, ਭਾਣੇ ਦੇ ਅੰਦਰ ਰਹੇ ਨੇ, ਕੁਛ ਨਹੀਂ ਹੋਣਾ। ਸਾਡਾ ਵਿਰੋਧ ਆ ਜਿਹੜਾ ਉਹ ਲਗਾਤਾਰ ਬਰਕਰਾਰ ਰਹੇਗਾ। ਅਸੀਂ ਇਸ ਲੜਾਈ ਨੂੰ ਜਿੱਤ ਦੀ ਮੰਜ਼ਿਲ ਤੱਕ ਲੈ ਕੇ ਜਾਵਾਂਗੇ। ਇਹ ਇੱਕ ਸਟੈਪ ਆ ਪ੍ਰਸ਼ਾਸਨ ਦਾ, ਕਈ ਜਗ੍ਹਾ ਹੋਇਆ। ਇਸ ਕਰਕੇ ਤੁਹਾਨੂੰ ਬੇਨਤੀ, ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕਿਸੇ ਬੰਨੇ ਕੰਢੇ ਗੱਲ ਨਹੀਂ ਲੱਗ ਜਾਂਦੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਅਜਿਹੀ ਕਾਰਵਾਈ ਨਹੀਂ ਕਰੋਗੇ ਜਿਹਦੇ ਨਾਲ ਇਹ ਪ੍ਰਸ਼ਾਸਨ ਨੂੰ ਮੌਕਾ ਮਿਲੇ ਕਿ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਅਟੈਕ ਹੋਇਆ, ਕੋਈ ਲਾਅ ਐਂਡ ਆਰਡਰ the situation ਪੈਦਾ ਹੋਈ ਹੈ। ਇਹ ਵਾਅਦਾ ਕਰਨਾ ਪਏਗਾ ਤੁਹਾਨੂੰ। ਬਿਲਕੁਲ ਸ਼ਾਂਤ ਰਹਿਣਾ, ਬਿਲਕੁਲ ਸ਼ਾਂਤ। ਅਗਰ ਗ੍ਰਿਫਤਾਰੀਆਂ ਸਮੂਹਕ ਰੂਪ ਦੇ ਵਿੱਚ ਹੁੰਦੀਆਂ ਤਾਂ ਨਾਅਰੇਬਾਜ਼ੀ ਕਰਨੀ ਆ ਤੇ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰ ਹੋ ਜਾਣਾ। ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਵਾਅਦਾ? ਜ਼ਬਤ 'ਚ ਰਹੋਗੇ, ਠੀਕ ਹੈ? ਤੇ ਜਿਹੜੇ ਜਿਹੜੇ ਸਾਥੀ ਸਾਡੇ ਅਰੈਸਟ ਕੀਤੇ ਨੇ, ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਏਗੀ ਸਾਡਾ ਜਿਹੜਾ, ਤੁਸੀਂ ਇੰਤਜ਼ਾਰ ਕਰਿਓ। ਆਪਣਾ ਧਰਨਾ ਇਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਬਰਕਰਾਰ ਰੱਖਣਾ, ਇੱਕ ਪ੍ਰਣ ਕਰਨਾ ਕਿ ਅਸੀਂ ਇਹ ਲੜਾਈ ਜਿੱਤਣੀ ਹੈ। ਸਾਡਾ ਕੀ ਤਰਕ ਹੈ? ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ? ਅਸੀਂ ਇੰਡਸਟਰੀ ਦੇ ਵਿਰੋਧੀ ਬਿਲਕੁਲ ਨਹੀਂ ਹੈਗੇ, ਪਰ ਇੰਡਸਟਰੀ ਇੱਥੇ ਕਿਹੜੀ ਚਾਹੀਦੀ ਹੈ? ਇੰਡਸਟਰੀ ਉਹ ਚਾਹੀਦੀ ਹੈ ਜਿਹੜੀ ਖੇਤੀ ਤੇ ਆਧਾਰਿਤ ਹੋਵੇ। ਇਸ ਇੰਡਸਟਰੀ ਦੇ ਵੀ ਅਸੀਂ ਵਿਰੋਧੀ ਨਹੀਂ, ਪਰ ਜਿਹੜੇ ਸਾਡੇ ਸ਼ੰਕੇ ਆ, ਜਿਹੜੇ ਸਾਡੇ ਤਰਕ ਹੈ, 19/9 ਨੂੰ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਬਈ ਇੱਕ ਸਾਂਝੀ ਕਮੇਟੀ ਬਣਾਵਾਂਗੇ, ਦੋਨਾਂ ਪਾਸਿਆਂ ਦੇ ਮਾਹਰ ਹੋਣਗੇ, ਉਹਦਾ ਜੋ ਰਿਜ਼ਲਟ ਨਿਕਲੂ ਉਹ ਅਸੀਂ ਲਾਗੂ ਕਰ ਦਾਂਗੇ। ਕੀ ਦਿੱਕਤ ਆ ਜੀ ਇਹਦੇ ਵਿੱਚ ਹੈਗੀ ਕੋਈ? ਅਸੀਂ ਇੱਥੇ ਗੱਲ ਲੈ ਕੇ ਜਾਣੀ ਆ, ਇਸ ਕਰਕੇ ਆਖਣਾ। ਪਰ ਅਗਰ ਕੋਈ ਕਿਸੇ ਤਰ੍ਹਾਂ ਦੀ ਅਵਸਥਾ ਇਸ ਤਰ੍ਹਾਂ ਦੀ ਪੈਦਾ ਹੁੰਦੀ ਹੈ ਜਿਹਦੇ ਨਾਲ ਲਾਅ ਐਂਡ ਆਰਡਰ the situation ਪੈਦਾ ਹੋਵੇ, ਤਾਂ ਉਹ ਸਾਡੇ ਨੁਕਸਾਨ ਦੇ ਵਿੱਚ ਹੋਏਗੀ। ਬਿਲਕੁਲ ਸ਼ਾਂਤ, ਜਮਾਂ ਹੀ ਜਮਾਂ ਸ਼ਾਂਤ, ਸਿਰਫ ਤੇ ਸਿਰਫ ਇੱਕੋ ਗੱਲ ਤੇ ਫੋਕਸ ਰੱਖਣਾ ਕਿ ਅਸੀਂ ਸਬਰ ਦੇ ਨਾਲ ਇਹ ਲੜਾਈ ਜਿੱਤਣੀ ਹੈ। ਬਾਕੀ ਤੁਹਾਡੇ ਨਾਲ ਜਿਹੜੀ ਗੱਲ ਬਾਅਦ ਚ ਆ ਕੇ ਸਾਂਝੀ ਕਰਾਂਗੇ, ਕਨਵੇ ਤੁਹਾਨੂੰ ਕਰਦੇ ਰਹਾਂਗੇ। ਠੀਕ ਹੈ ਜੀ, ਇੰਨੀ ਗੱਲ ਸ਼ਾਂਤ ਰਹੋਗੇ? ਠੀਕ ਹੈ, ਚਲੋ। ਤੇ ਹੁਣ ਪੁਲਿਸ ਵਾਲੇ ਇੰਤਜ਼ਾਰ ਕਰਦੇ ਮੇਰਾ, ਮੈਂ ਚੱਲਿਆ।
ਸਰ, ਅੱਜ ਧਰਨੇ ਤੇ ਪਹੁੰਚੇ ਹੋ, ਕਾਫੀ ਇਹ ਪੁਲਿਸ ਫੋਰਸ ਵੀ ਕਾਫੀ ਲੱਗੀ ਹੋਈ ਆ। ਕੀ ਲੱਗਦਾ ਵੀ ਚੱਲਣ ਦੇ ਦੇਣਗੇ ਫੈਕਟਰੀ ਅੱਜ? ਕੀ ਮਕਸਦ ਨਾਲ ਹੈ ਜਿਹੜਾ ਫੋਰਸ ਅੱਜ?
ਨਹੀਂ ਨਹੀਂ, ਬਿਲਕੁਲ ਜਿਹੜੀ ਆ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾ ਰਹੀ ਹੈ। ਕਿਸੇ ਵੀ ਬੰਦੇ ਨੂੰ, ਪਿੰਡ ਵਾਲਿਆਂ ਨੂੰ ਵੀ ਸਮਝਾ ਦਿੱਤਾ, ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ। ਕਾਨੂੰਨ ਨੂੰ ਕੋਈ ਤੋੜੂਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ, ਉਹਦੇ 'ਚ ਕਿਸੇ ਤਰ੍ਹਾਂ ਦਾ ਗੁਰੇਜ਼ ਨਹੀਂ ਕੀਤਾ ਜਾਊਗਾ। ਫੋਰਸ ਪ੍ਰੀਵੈਂਟਿਵਲੀ ਇਹੀ ਲਾਈ ਆ, ਕੰਮ ਅੰਦਰ ਚੱਲ ਰਿਹਾ ਹੈ।
ਤੇ ਗੱਲ ਕਰੀਏ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ,
ਦੇਖੋ, ਰੈਸਟ ਰਾਉਂਡ ਅਪ ਕੀਤੇ ਆ।
ਰਾਉਂਡ ਅਪ ਕੀਤੇ ਨੇ।
ਹਾਂ, ਪ੍ਰੀਵੈਂਟਿਵਲੀ।
ਤੇ ਹੁਣ ਵੀ ਇਹ ਚਾਲੂ ਕਰਾਉਣੀ ਹੈ ਜੀ, ਕੱਲ੍ਹ ਨੂੰ ਤਰੀਕ ਵੀ ਹੈਗੀ ਹਾਈ।
ਨਹੀਂ ਨਹੀਂ, ਇਹ ਤਾਂ ਚੱਲ ਹੀ ਰਹੀ ਹੈ, ਉਹ ਆਈ ਅੰਦਰ ਕੰਮ ਚੱਲ ਹੀ ਰਿਹਾ ਇਹਦਾ।
ਇਹ ਫਿਰ ਅੱਜ ਜਿਹੜਾ ਕਰਨਾ ਜੀ, ਜਿਹੜਾ ਬਲ ਪ੍ਰਯੋਗ ਕਰ ਰਿਹਾ ਵੀ ਇਹ ਅਗੇਂਸਟ ਵੀ ਰੋਕ ਨਾ ਸਕਣ ਵੀ ਇਹ ਤਾਂ ਹੈਗਾ ਜੀ।
ਹਾਂ, ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ ਹੈ।
ਹਾਂ।
ਜੀ ਜੀ।